ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਧਰਮਕੋਟ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਬਿਲਕੁਲ ਸਸਤੇ ਜਿਹੇ ਮੁੱਲ ਦੀਆਂ ਚਾਰ ਵਹਿੜਾਂ ਵਿਖਾਉਣੀਆਂ, ਚਾਰੇ ਦੁੱਧ ਵਾਲੀਆਂ, ਸੂਈਆਂ ਸਵਾਈਆਂ, ਚੰਗੇ ਦੁੱਧ ਵਾਲੀਆਂ। ਚਾਰਾਂ ਦੀ ਚਵਾਈ ਇੱਕ ਨੰਬਰ ਆ। ਬਾਈ ਕਹਿੰਦਾ ਕਿਸੇ ਦੇ ਕੋਈ ਭੂਰ ਨਹੀਂ, ਛਿੱਟਾ ਨਹੀਂ, ਥਣਾਂ ਦੀ ਫੁੱਲ ਗਾਰੰਟੀ ਹੋਊ, ਨਿੱਕੇ ਨਿੱਕੇ ਮੁੱਲ ਹੋਣਗੇ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਉਹ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਨਾਮ ਤੇ ਦੱਸੋ।
ਨਾਂ ਰਛਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਫੋਨ ਨੰਬਰ ਦੱਸ ਦਿਓ।
9464028356।
ਹਾਂਜੀ ਜਥੇਦਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਿੰਮਤ ਨੂੰ ਧੰਨਵਾਦ ਇਹਦਾ ਜਿਹੜਾ ਸਾਡੇ ਜੀ ਆਇਆਂ ਨੂੰ ਲਾਰੇ ਨਾ ਲਾਇਆ ਕਰੇ ਨਾ, ਛੇਤੀ ਆ ਜਾਇਆ ਕਰ ਸਾਡੇ ਕੋਲ। ਮੇਰਾ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਨਾਂ ਧੰਨਾ ਸਿੰਘ।
ਨਾਂ ਤਾਂ ਤੈਨੂੰ ਪਤਾ ਹੀ ਆ, ਇਹ ਧੰਨਾ ਸਿੰਘ ਹੀ ਆ।
ਸਿਹਤਾਂ ਇਹ ਤਾਂ ਕਾਇਮ ਆ?
ਹਾਂ, ਸਿਹਤਾਂ ਤਾਂ ਪੂਰੀ ਆ, ਮਹਾਰਾਜ ਦੀ ਕਿਰਪਾ।
ਕਿਰਪਾ ਪੂਰੀ।
ਆ ਲੈ ਆਂਦਾ ਕਿ ਨਹੀਂ ਉਤਰ ਕਹਿੰਦਾ ਇਹ ਲਿਆਓ ਇਹਨੂੰ ਕਹਿੰਦਾ।
ਨਾਲ ਹੋਰ ਸੁਣਾ, ਤੂੰ ਠੀਕ ਆ?
ਹਾਂ ਹਾਂ, ਇਹ ਜਮਾ ਚੜ੍ਹਦੀ ਕਲਾ, ਕਿਰਪਾ ਦਾ।
ਨੰਬਰ ਤਾਂ ਰਹਿਣ ਦੇ, ਨੰਬਰ ਕੀ ਚੱਲਣਗੇ।
ਹਾਂ, ਸਹੀ ਆ।
ਚਲੋ ਹੋਰ ਸੁਣਾ।
ਹੋਰ ਬਾ ਵਧੀਆ, ਸਾਰੀਆਂ ਹੀ ਸੂਈਆਂ ਸੂਈਆਂ?
ਸਾਰੀਆਂ ਸੂਈਆਂ।
ਸੂਈਆਂ ਹੀ।
ਮਗਰ ਰਾਜੇ ਕਿ ਰਾਣੀਆਂ?
ਨਹੀਂ, ਇੱਕ ਮਗਰ ਹੀ ਆ ਰਾਜਾ, ਦੂਏ ਰਾਣੀਆਂ ਹੀ ਆ।
ਰਾਣੀਆਂ ਤਿੰਨ, ਇੱਕ ਹੀ ਆ ਰਾਜਾ।
ਠੀਕ ਹੈ।
ਜਿਹੜੇ ਕਿ ਚਾਰ ਸੀ, ਚਾਰ ਤਿੰਨਾਂ ਮਗਰ ਵੱਛੀਆਂ ਤੇ ਇੱਕ ਮਗਰ ਵੱਛਾ ਮਿਲਿਆ, ਵੱਛੀ ਵਾਲੀ ਆਉਂਦੀ ਵੇਗੀ ਲੈਣ ਸਾਰ ਹੀ।
ਸਹੀ ਆ। ਚੱਲ ਬਈ, ਇੱਕ ਨੰਬਰ ਤੋਂ ਕਰ ਲੈ ਸ਼ੁਰੂ ਰਛਪਾਲ।
ਆਜੋ ਜੀ।
ਮੁੱਲ ਨਿੱਕੇ ਨਿੱਕੇ ਹੀ ਰੱਖਣੇ ਆ।
ਬਸ ਰੱਖਣੇ ਹਿਸਾਬ ਨਾਲ ਆ, ਵੱਛੀਆਂ ਦੇਖੀ ਤੂੰ ਕਿੱਡੀਆਂ ਕਿੱਡੀਆਂ ਵਾ।
ਸਹੀ ਆ। ਕਿੰਨਵਾਂ ਸੂਆ?
ਦੂਜਾ ਸੂਆ ਕਿਹਾ ਜੀ, ਆਪਣਾ ਤੀਜਾ ਸਮਝ ਲੈ, ਚੌਥਾ ਸਮਝ ਲੈ, ਅਗਲੇ ਦੀ ਹੈ ਦੂਜਾ ਸੂਆ।
ਠੀਕ ਹੈ।
ਤੇ ਪਰਸੋਂ ਦੀ ਸੂਈ ਆ, ਵੱਛੀ ਮਗਰ ਆ, ਤੇ ਪਹਿਲੇ ਨੰਬਰ ਤੇ ਖੜੀ ਹੈ,
ਆ ਦੋਸਤੋ ਬੱਚਾ ਇਹਦਾ।
ਨਾੜੂਆ ਨਾਲ ਹੀ ਆ ਜੀ।
ਕਿੰਨਾ ਕੁ ਦੁੱਧ ਪਿਆ ਜੀ ਬਾਈ?
ਵੀਰੇ ਉਹਨਾਂ ਨੇ ਦੱਸਿਆ ਕਿ 20 ਤੋਂ ਪਲੱਸ, 14 ਕਿਲੋ ਤੇ ਹੁਣ ਚੱਲ ਰਹੀ ਹੈ ਆਪਾਂ ਹਾਂ ਬੌਲਾ ਹੀ ਹੈ 14 ਕਿਲੋ, 12 ਹੀ ਮੰਨੋ ਜੀ, ਦੋ ਘੱਟ ਹੀ 10।
ਹੁਣ ਠੀਕ ਹੈ, ਸਹੀ ਹੈ। ਜਾਇਜ਼ ਜਿਹਾ ਮੁੱਲ
65,000 ਦੀ ਵੱਛੀ ਦਵਾਂਗੇ ਜੀ।
ਕੱਢੀਏ ਬਾਹਰ ਨੂੰ। ਦੋਸਤੋ, ਇੱਕ ਗੱਲੋਂ ਇਹਨਾਂ ਬਾਈਆਂ ਦੀ ਸਿਫਤ ਹੈ, ਜਿੰਨਾ ਦੁੱਧ ਤਿਆਰ ਹੋਊ ਕੰਡੇ ਵਾਲਾ, ਉਦੋਂ ਕਿਲੋ 2 ਕਿਲੋ ਬਾਈ ਹੁਣੀ ਘੱਟ ਹੀ ਦੱਸਦੇ ਆ। ਜਦੋਂ ਚੋਂਗੇ ਆ ਕੇ ਤੇ ਨਿਕਲੂਗਾ ਵੱਧ। ਜਿੰਨਾ ਦੱਸਿਆ ਹੋਇਆ, 14 ਦੱਸਿਆ, 14 ਹੀ ਨਿਕਲੂ, 12 ਮੰਨ ਕੇ ਆ ਜਾਓ। ਫੁੱਲ ਵੱਡੀ ਵਹਿੜ ਆ, 20 ਕਿਲੋ ਤੋਂ ਬਾਹਰ ਖੁੱਲਾ ਦੁੱਧ ਪਿਆ ਦੇਣਾ। ਬਾਕੀ ਜਿਹੜੀ ਪਰਸੋਂ ਦੀ ਸੂਈ 14 ਕਿਲੋ ਕੰਡੇ ਵਾਲਾ ਬੌਲਾ ਚਵਾਈ ਜਾਂਦੀ ਆ, ਉਹ ਹਿਸਾਬ ਨਾਲ 20 22 ਕਿਲੋ ਖੁੱਲਾ ਦੁੱਧ ਪਿਆ ਦੇਣਾ। ਬਾਕੀ ਦੁੱਧ ਵੀ ਮੱਝ ਵਰਗਾ ਹੋਊ, ਰੇਲ ਗੱਡੀ ਦੇ ਡੱਬੇ ਜਿੱਡੀ ਆ।
ਨਾਲੇ ਦੋਨੋਂ ਸੀਜ਼ਨਾਂ ਨੂੰ ਰੀੜ ਮਾਰਦੀ, ਆਉਣ ਵਾਲੇ ਸਮੇਂ ਨੂੰ ਵੀ, ਗਰਮੀ ਨੂੰ ਵੀ, ਦੋਵਾਂ ਨੂੰ।
ਹਾਂ ਦੋਸਤੋ, ਇਹ ਵੀ ਗੱਲ ਸਹੀ ਆ। ਬਾਈ ਕਹਿੰਦਾ ਦੋਵੇਂ ਸਮਿਆਂ ਵਾਸਤੇ ਹੀ ਆ, ਸਿਆਲਾਂ 'ਚ ਵੀ ਨਾ ਠੰਡ ਬਣਾਵੇ ਤੇ ਗਾਂ ਗਰਮੀ ਵੀ ਆ ਜਾਣੀ। ਸਿਆਲ ਕਿਹੜਾ ਹੁਣ ਸਾਰਾ ਸਾਲ ਹੀ ਰਹਿਣਾ, ਮਹੀਨਾ ਕੁ ਮਸਾਂ ਰਹਿਣੀ ਠੰਡ, ਗਾਂ ਗਰਮੀ ਆ ਜਾਣੀ ਹੈ।
ਬਾਕੀ ਚਵਾਈ ਚੂਈ ਬਾਹਲੀ ਇੱਕ ਨੰਬਰ ਆ ਯਾਰ।
ਤੇ ਗਰਮੀ ਵੀ ਭੋਰਾ ਨਹੀਂ ਬਣਾਉਂਦੀ, ਚਵਾਈ ਦੀ ਇੱਕ ਨੰਬਰ ਹੈ। ਮੋਟੇ ਮੋਟੇ ਥਣ ਹੈ, ਗੁਲਾਬੀ ਗੈਪ ਚ ਲੱਗੇ ਹੋਏ ਆ, ਫੁੱਲ ਵੱਡੀ ਵੈੜ, ਫੁੱਲ ਹੀ ਵਜਨ, 65,000 ਮੁੱਲ, ਮਾਨ ਤਾਨ ਹੋ ਜੂ। ਦੁਪਹਿਰੇ ਵੀਡੀਓ ਬਣਾ ਰਹੇ ਆ 1 ਵਜੇ, ਸੂਰਜ ਵੇਖ ਲਓ ਵਿਚਾਲੇ ਖੜਾ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। 14 ਕਿਲੋ ਕੰਡੇ ਵਾਲਾ ਬੌਲਾ, ਫੁੱਲ ਵੱਡੀ ਵੈੜ ਆ, ਮੁੱਲ ਜਾਇਜ਼ ਹੀ ਆ, 65,000, ਮਾਨ ਤਾਨ ਹੋ ਜੂ। ਐਡੀ ਵੱਡੀ ਵੈੜ ਆ, ਤੋਕੜ ਹੋਵੇ 30-35 ਹਜ਼ਾਰ ਦੀ ਆਉਂਦੀ, ਤੇ ਜੇ ਤੋਕੜ ਗੱਭਣ ਹੋਵੇ 40-45 ਹਜ਼ਾਰ ਤੋਂ ਘੱਟ ਨਹੀਂ ਆਉਂਦੀ, ਤੇ ਇਹ ਤਾਂ ਫੇਰ ਤਾਜੀ ਸੂਈ ਆ। 65,000 ਜਾਇਜ਼ ਹੀ ਮੁੱਲ ਹੈ। 2 ਨੰਬਰ ਬਾਈ।
ਦੂਜਾ ਸੂਆ ਜੀ ਸੂਈ ਆ, ਅੱਜ ਤੀਜਾ ਦਿਨ ਆ। ਇਹਦਾ ਵੱਛਾ ਆ।
ਠੀਕ ਹੈ।
12 ਕਿਲੋ ਹੀ ਹੋਊਗਾ ਜੀ ਬੋਲਾ, ਹੋ ਸਕਦਾ 13 ਹੀ ਹੋਵੇ। ਖਾਲੀ ਨਹੀਂ ਪ੍ਰੋਪਰ ਕੀਤੀ ਆਪਾਂ, 10 ਹੀ ਮੰਨੋ ਜੀ।
ਕਿੰਨਾ ਕੁ ਪਿਆ ਦੂ?
ਜੈਸਾ ਨਾ ਵੱਛੀ ਆ, ਚਾਹੀਦਾ ਇਹਨੂੰ 18-19 ਕਿਲੋ। ਬਾਕੀ ਜੀ ਸੇਵਾ ਦਾ ਆਪਾਂ ਗਾਰੰਟੀ ਨਹੀਂ ਕੋਈ ਦਿੰਦੇ।
ਜਾਇਜ਼ ਮੁੱਲ।
ਇਹ ਆਪਾਂ 62,000 ਦੀ ਦੇ ਦਾਂਗੇ ਵੱਛੀ।
2 ਨੰਬਰ 62 ਦੀ, 12 ਕਿਲੋ ਬੌਲੀ ਬਾਈ ਕਹਿੰਦਾ ਹੋਊ ਕੰਡੇ ਵਾਲੀ, ਤੁਸੀਂ 10 ਹੀ ਮੰਨੋ, 2 ਕਿਲੋ ਘੱਟ ਹੀ ਮੰਨੋ। ਜਦੋਂ ਚੋਂਗੇ ਆ ਕੇ ਫੇਰ ਪਤਾ ਲੱਗੂ ਬੌਲੀ ਕੰਡੇ ਵਾਲੀ ਕਿੰਨੀ ਆ। 12 ਹੀ ਨਿਕਲੂ, 10 ਮੰਨ ਕੇ ਆ ਜਾਓ। 18-19 ਕਿਲੋ ਦੁੱਧ ਪਿਆ ਜੂ, 62,000 ਦੀ ਦੇ ਦੇਣੀ ਆ। ਵੈੜ ਇਹ ਵੀ ਇੱਕ ਨੰਬਰ ਜਿੱਡੀ ਆ। ਬਾਕੀ ਹੁਣ ਤੁਹਾਡੀ ਅੱਗੇ ਸੇਵਾ ਸੰਭਾਲ ਤੇ ਹੋ ਸਕਦਾ 20 ਪਿਆ ਜੇ ਤਾਂ 20 ਪਿਆ ਜੇ। 3-4 ਕਿਲੋ ਸੁਬਾਹ ਫੀਡ ਪਾਈ ਤੇ 3-4 ਕਿਲੋ ਸ਼ਾਮ ਨੂੰ ਫੀਡ ਪਾਈ ਤੇ ਆਪੇ ਕਰਮ ਵਾਲੀ ਨੇ 20 ਕਿਲੋ ਦੁੱਧ ਦੇ ਦੇਣਾ। ਤੇ ਜੇ ਫੀਡ ਵਿਖਾਈ ਨਾ, ਫੇਰ ਤੁਹਾਨੂੰ ਵੀ ਪਤਾ ਦੁੱਧ ਦੇਣਾ ਸੇਵਾ ਨੇ ਆ। ਹਾਂ, ਤੇ ਜੇ ਦਾਣਾ ਦਾ ਪਾਇਆ ਹੀ ਨਾ, ਫੇਰ ਓਨਾ ਕੁ ਚੋਲੋਗੇ, ਤੇ ਜੇ ਵਧੀਆ ਰੱਜਵੀਂ ਫੀਡ ਪਾਉਂਗੇ, ਆਪੇ 20 ਕਿਲੋ ਦੁੱਧ ਕੱਢ ਦੇਣਾ ਨੇ।
ਚਵਾਈ ਕੋਈ ਬਾਹਲੀ ਇੱਕ ਨੰਬਰ ਆਈ।
ਚਵਾਈ ਦੀ ਬਾਹਲੀ ਇੱਕ ਨੰਬਰ ਆ ਬਾਈ ਕਹਿੰਦਾ।
ਕੋਈ ਭੂਰ ਨਹੀਂ, ਛੱਟਾ ਨਹੀਂ ਕੋਈ, ਪੋਲੀ ਜਮਾਂ ਰੂ ਵਰਗੀ।
ਕੋਈ ਭੂਰ ਨਹੀਂ, ਛਿੱਟਾ ਨਹੀਂ, ਪੋਲੀ ਰੂੰ ਵਰਗੀ ਹੈ। ਤੇ ਨਵਾਂ ਹਣ, ਦੂਜਾ ਸੂਆ ਵੱਛੀ, ਮੂੰਹ ਮੱਥੇ ਤੋਂ ਹੀ ਪਤਾ ਲੱਗ ਜਾਂਦਾ ਹੁੰਦਾ ਵੈੜ ਬੁੱਢੀ ਆ ਕਿ ਨਵਾਂ ਹਣ। ਇੱਕ ਨੰਬਰ ਵੀ ਦੂਜਣ, ਇਹ ਵੀ ਦੂਜਣ। 3 ਨੰਬਰ ਬਾਈ।
ਇਹ ਵੀ ਦੂਜਾ ਸੂਆ ਹੀ ਸੂਈ ਹੈ ਜੀ।
ਠੀਕ ਹੈ।
ਅੱਜ ਇਹਨੂੰ ਹੈਗਾ ਤੀਜਾ ਦਿਨ।
ਸਹੀ ਹੋ ਗਿਆ।
ਵੱਛੀ ਆ ਗਈ ਮਗਰ, ਇਹ ਸ਼ਹਿਰ ਦੀ ਹੈ।
ਮਗਰ ਵੱਛੀ ਹੈਰ ਸ਼ਹਿਰ ਬਰੀਡ ਦੀ।
ਹਾਂਜੀ, ਇਹਦੇ ਥੱਲੇ ਵੀ 11-12 ਕਿਲੋ ਬੋਲਾ ਹੋਊਗਾ, 10 ਹੀ ਮੰਨੋ ਜੀ।
ਠੀਕ, ਸਾਰੀਆਂ ਤਾਜ਼ੀਆਂ ਹੀ ਸੂਈਆਂ।
ਤਾਜ਼ੀਆਂ ਤਾਜ਼ੀਆਂ ਜੀ ਜਮਾਂ, ਇੱਕ ਥੋੜੀ ਜਿਹੀ ਜਰਸੀ ਥੋੜਾ ਜਿਹਾ ਹੋਈ ਆ, ਹਫ਼ਤੇ ਤੋਂ ਉੱਤੇ ਹੀ ਆ ਦਿਨ।
ਠੀਕ ਆ। ਕਿੰਨਾ ਕੁ ਪਿਆ ਜੀ ਦੁੱਧ?
ਜਿਹੜੇ ਜਿਸ ਹਿਸਾਬ ਨਾਲ ਵੱਛੀ ਆ ਵੱਡੀ ਕੱਦ ਕਾਠ ਦੀ, ਉਸ ਹਿਸਾਬ ਨਾਲ ਚਾਹੀਦਾ ਇਹਨੂੰ 18-20 ਕਿਲੋ। ਬਾਕੀ ਸੇਵਾ ਦਾ ਜੀ ਆਪਾਂ ਗਾਰੰਟੀ ਨਹੀਂ ਕੋਈ ਦਿੰਦੇ।
ਜਾਇਜ਼ ਮੁੱਲ।
ਇਹ 60,000 ਦੀ ਦੇ ਦਾਂ।
ਕੱਢੀਏ ਬਾਹਰ ਨੂੰ। ਦੋਸਤੋ, ਇਹਦੇ ਥੱਲੇ ਵੀ ਬਾਈ ਰਿਸ਼ਪਾਲ ਕਹਿੰਦਾ 12 ਕਿਲੋ ਹੀ ਬੌਲੀ ਹੋਊ। ਇਹ ਵੀ ਪਰਸੋਂ ਦੀ ਸੂਈ ਆ, ਦੂਜਾ ਦਿਨ ਹੀ ਹੋਇਆ ਇਹਨੂੰ ਵੀ ਸੂਈ ਨੂੰ।
ਇਹ ਵੱਛੀ ਬਹੁਤ ਸੋਹਣੀ ਮਗਰ।
ਮਗਰ ਬਹੁਤ ਚੰਗਾ ਬੱਚਾ ਐਰ ਸ਼ਹਿਰ ਬਰੀਡ ਦਾ, ਛੋਟਾ ਜਿਹਾ ਕੰਨ ਹੈ, ਵਧੀਆ ਸੇਵਾ ਕਰ ਲਓਗੇ। ਮਾਂ ਵੱਡੀ ਆ, ਚੰਗੇ ਦੁੱਧ ਵਾਲੀ, ਤੇ ਇਹਨੇ ਵੀ ਵੱਡੀ ਵੈੜ ਤਿਆਰ ਹੋਣਾ। 12 ਕਿਲੋ ਬੌਲੀ ਆ, 18-20 ਕਿਲੋ ਇਹ ਦੁੱਧ ਪਿਆ ਜੂ। 62,000 ਦੀ ਇਹ ਦੇ ਦੇਣੀ ਆ। ਮੋਟੇ ਮੋਟੇ ਥਣ ਆ, ਮੂੰਹ ਮੱਥੇ ਦੀ ਸੋਹਣੀ ਆ। ਤਿੰਨ ਪਸ਼ੂ ਵਿਖਾਤੇ ਆ, ਤਿੰਨਾਂ ਦੇ ਦੁੱਧ ਮੱਝਾਂ ਵਰਗਾ ਆਊ। ਵੱਡੀਆਂ ਵਹਿੜਾਂ ਤਿੰਨੇ, ਨਾ ਗਰਮੀ ਮਨਾਉਣ ਨਾ ਠੰਡ ਮਨਾਉਣ, ਫੁੱਲ ਵੱਡੀਆਂ ਵਹਿੜਾਂ, ਦੋਵੇਂ ਰੁੱਤਾਂ ਵਾਸਤੇ ਸਹੀ ਆ, ਕਿਉਂਕਿ ਇਹਨਾਂ ਦੇ ਵਿੱਚੋਂ HF ਨਸਲ ਦੀ ਫੁੱਲ ਜਾਤ ਵਾਲੀ ਕੋਈ ਵੀ ਵਹਿੜ ਨਹੀਂ।
ਜੇ ਕਿਸੇ ਨੇ ਦੁੱਧ ਪੀਣ ਨੂੰ ਲੈਣੀਆਂ, ਜਮਾਂ ਜਾਇਜ਼ ਮੁੱਲ।
ਬਾਕੀ ਥਾਂ ਥੋਂ ਬੜਾ ਵਧੀਆ ਲੱਗਾ।
ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਗੁਲਾਬੀ ਗੁਲਾਬੀ ਮੋਟੇ ਮੋਟੇ ਥਣ, ਤਿੰਨੇ ਵਹਿੜਾਂ ਫੁੱਲ ਵੱਡੀਆਂ, ਹਾਈਟ ਵਾਲੇ ਪਾਸੋਂ ਐਕਸਟਰਾਆਰਡੀਨਰੀ। ਕੋਈ ਆਏ ਨਾ ਭੈਣ ਭਰਾ ਮੰਨੇ, ਵੀਡੀਓ ਵੇਖ ਕੇ ਬਾਈ ਦੇ ਘਰੇ ਆ ਜਾਓ ਤੇ ਇੱਥੇ ਆ ਕੇ ਨਿੱਕੀਆਂ ਜਿਹੀਆਂ ਗੋਡੇ ਕੁ ਜਿੱਡੀਆਂ ਵਹਿੜਾਂ ਨਿਕਲਣੀਆਂ, ਇਦਾਂ ਦੀ ਗੱਲ ਨਹੀਂ। ਫੁੱਲ ਵੱਡੀਆਂ ਤੇ ਫੁੱਲ ਹੀ ਵੱਡੇ ਕੱਦ ਆ। ਜਿੰਨੇ ਦੱਸਿਆ ਉਨੇ ਜਦੋਂ ਅੱਖਾਂ ਨਾਲ ਆ ਕੇ ਵੇਖੋਗੇ ਉੱਡੀਆਂ ਹੀ ਨਿਕਲਣਗੀਆਂ, ਕਿਉਂਕਿ ਤੁਹਾਨੂੰ ਪਤਾ ਆਪਾਂ ਕਿਹੜਾ ਖਿੱਚ ਕੇ ਵਧਾ ਦੇਣੀਆਂ, ਜਿੱਡੀਆਂ ਹੈਗੀਆਂ ਉਹ ਦੱਸ ਦੇਈਦਾ। ਜਰਸੀ ਦਾ ਕੱਦ ਉਹਨਾਂ ਨੂੰ ਘੱਟ ਹੈ, ਜਰਸੀਆਂ ਦੀ ਹਾਈਟ ਹੀ ਮੀਡੀਅਮ ਹੁੰਦੀ ਹੈ, ਸਾਰੇ ਹੀ ਜਾਣਦੇ ਆ, ਕਿਉਂਕਿ ਜਰਸੀ ਦਾ ਦੂਜੀਆਂ ਵਹਿੜਾਂ ਦੇ ਮੁਕਾਬਲੇ ਕੱਦ ਛੋਟਾ ਹੀ ਹੁੰਦਾ, ਸਾਰਿਆਂ ਨੂੰ ਹੀ ਪਤਾ। ਇਹਦੇ ਬਾਰੇ ਦੱਸ ਦਈਏ ਬਾਈ।
ਦੂਜਾ ਸੂਆ ਸੂਈ ਹੈ ਜੀ, ਆ 9-10 ਦਿਨ ਹੋ ਗਏ ਸੂਈ ਨੂੰ, ਵੱਛੀ ਮਗਰ ਆ।
ਆ ਜਿਹੜੀ ਖੜੀ ਆ?
ਹਾਂਜੀ ਹਾਂਜੀ, ਹੋਊ 9-10 ਕਿਲੋ, 8 ਕਿਲੋ ਹੀ ਮੰਨੋ ਜੀ।
ਠੀਕ ਆ, ਜਾਇਜ਼ ਮੁੱਲ।
ਇਹ 45,000 ਦੀ ਦੇ ਦਾਂਗੇ।
ਕਿੰਨਾ ਕੁ ਪਿਆ ਜੂ?
ਉਹ 12 ਕਿਲੋ ਕਰੂਗੀ, ਐਵੇਂ ਵੱਧ ਝੂਠ ਨਹੀਂ ਮਾਰਦੇ ਜੀ ਐਵੇਂ ਆਪਾਂ।
ਹੋਊਗਾ 10 ਕਿਲੋ ਹੀ, 8-9 ਹੀ ਮੰਨੋ ਬਾਈ ਕਹਿੰਦਾ, ਘੱਟ ਹੀ ਮੰਨੋ।
ਹਾਂ, ਐਵੇਂ ਆਪਾਂ ਕਰੀਏ, ਹਜੇ ਆਈ ਆ ਕਿਉਂਕਿ ਹਜੇ ਚੀਜ਼ ਨਹੀਂ ਲਾਇਆ, ਰੰਭੀ ਜਾਂਦੀ ਸੀ।
ਮਗਰ ਵੱਛੀ ਆ, ਬਾਹਲਾ ਨਹੀਂ ਕਹਿੰਦੇ, ਬਾਈ ਕਹਿੰਦਾ 12 ਕਿਲੋ ਦੁੱਧ ਪਿਆ ਜੂ। ਇਹਨਾਂ ਦਾ ਪਿਆਉਣ ਦਾ ਹੱਕ ਵੀ ਬਣਦਾ, ਵਜਨ ਵਜਨ ਬਹੁਤ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਪੱਠਿਆਂ ਪੁੱਠਿਆਂ ਨਾਲ ਰੱਜੀ ਆ ਤੇ ਢੋਲ ਵਾਂਗੂ ਬਣੀ ਫਿਰਦੀ ਆ, ਚਾਰ ਚੁਫੇਰੋਂ ਇੱਕੋ ਜੀ। ਮੁੱਲ ਬਾਈ ਇਹਦਾ?
ਤੇ 45 ਦੀ ਆਪਾਂ 44,000 ਦੀ ਦੇ ਦਾਂਗੇ।
ਮੁੱਲ 45 ਆ, 44,000 ਦੀ ਦੇ ਦੇਣੀ। ਥੋੜਾ ਥੋੜਾ ਮਾਨ ਸਾਰੇ ਨਗਾਂ ਚ ਹੋ ਜੂ। ਜੇ ਕੋਈ ਜੋੜੀ ਲੈ ਲੂ ਕੋਈ 2000 ਵੱਧ ਕਰ ਦੂ ਮਾਨ, ਜੇ ਬਾਈ ਕਹਿੰਦਾ ਕੋਈ ਤਿੱਖੜੀ ਲੈ ਲੂ ਕੋਈ 3000 ਕਰ ਦੂ, ਜੇ ਕੋਈ ਚਾਰੇ ਲੈ ਲੈਂਦਾ ਕੋਈ ਗੱਲ ਨਹੀਂ, 5000 5500 ਮਾਨ ਤਾਨ ਚਾਰਾਂ ਨਗਾਂ 'ਚ ਹੋ ਜੂ। ਜਿੰਨਾ ਮੁੱਲ ਕੀਤਾ ਬੇਫਿਕਰ ਹੋ ਕੇ ਆ ਜਾਓ, ਖੁੱਲਾ ਮਾਨ ਤਾਨ 4-5000 ਕਰ ਦੂ ਬਾਈ ਸਾਰੇ ਪਸ਼ੂਆਂ 'ਚੋਂ, ਜੇ ਕੋਈ ਸਾਰੇ ਨਾਲ ਇਕੱਠੇ ਹੀ ਲੈ ਲੈਂਦਾ।
ਚੰਗਾ ਥਣ ਥੁਣ ਲੱਗਾ ਵਧੀਆ ਇਹਨੂੰ।
ਮੱਝਾਂ ਵਰਗਾ ਦੁੱਧ ਹੋਊ, 10 ਕਿਲੋ ਆ, 8-9 ਹੀ ਮੰਨੋ ਅਗਲਾ, 12 ਕਿਲੋ ਦੁੱਧ ਪਿਆ ਜੂ। ਨਿੱਕਾ ਜਿਹਾ ਮੁੱਲ 45,000, ਬਿਲਕੁਲ ਸਸਤੇ ਜੇ ਮੁੱਲ ਦੀਆਂ ਚਾਰ ਸੂਈਆਂ ਸਵਾਈਆਂ, ਤਿੰਨ ਫੁੱਲ ਵੱਡੀਆਂ ਵਹਿੜਾਂ, 4 ਨੰਬਰ ਜਰਸੀ ਹੈ। ਦੁੱਧ ਸਾਰੀਆਂ ਦੇ ਮੱਝਾਂ ਵਰਗਾ ਹੋਊ। ਇੰਨੇ ਦੁੱਧ ਵਾਲੀ ਮੱਝ ਲੈਣੀ ਆ 1.25 ਲੱਖ 1.5 ਲੱਖ ਦੀ ਆਊਗੀ, ਤੇ ਫੰਡਰ ਮੱਝਾਂ ਵਾਲੀ ਮੁੱਲ ਹੈ। ਆ 62 ਦੀ, ਆ 65 ਦੀ, ਆ 62 ਦੀ, ਆ ਵੀ ਆ 60 ਦੀ, ਉਹ 45 ਦੀ, 44 ਦੀ ਦੇ ਦਿਆਂਗੇ ਬਾਈ ਕਹਿੰਦਾ।
ਆ 60 ਦੀ।
ਹਜ਼ਾਰ ਹਜ਼ਾਰ ਛੱਡ ਦੂੰ ਬਾਈ ਕਹਿੰਦਾ ਸਾਰੀਆਂ ਵਹਿੜਾਂ ਚੋਂ ਹੀ। ਜੇ ਜੋੜਾ ਲੈ ਲੂ 2000 ਛੱਡ ਦੂ, 3000 ਵੱਧ ਛੱਡ ਦੂ, ਪੂਰਾ ਮਾਨਤਾਨ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਾਓ। ਸਾਰੀਆਂ ਦੇ ਮਗਰ ਬੱਚੇ ਆ, ਤਿੰਨ ਰਾਣੀਆਂ ਇੱਕ ਰਾਜਾ। ਜਰਸੀ ਦੇ ਮਗਰ ਰਾਣੀ ਆ, ਬਦਾਮੀ ਰੰਗ ਦੀ ਵੱਛੀ, ਬਹੁਤ ਸੋਹਣੀ। ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।